ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀਓ ਸੋਰਠ ਮਹਲਾ 55 ਹਮਰੇ ਗਣਤ ਨ ਗਣੀਆਂ ਕਾਈ ਆਪਣਾ ਬਿਰਦ ਪਛਾਨ ਹਾਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਮਾਨ ਹਮਰੀ ਗਣਤ ਨਗੜੀਆਂ ਕਾਏ ਆਪਣਾ ਵਿਰਤ ਪਛਾਨ ਹੱਥ ਦੇ ਰੱਖੇ ਕਰ ਆਪਣੇ ਸਦਾ ਸਦਾ ਰੰਗ ਮਾਣ ਸਚਾ ਸਾਹਿਬ ਸਤ ਮਿਹਰਵਾਨ ਬੰਦ ਪਾਇਆ ਮੇਰੇ ਸਤਗੁਰ ਪੂਰੇ કોઈ સરબ કલ્યાણ રહા જીઓ પાએ પિંદ જિન સાજ્યા દેતા પેનણ ખાણ અપને দাস કી આપ પૈજ રાખે નાનક સદ ગુરબાન જીઓ પાએ પિંદ જન સાજે દતા પેડણ ખાણ અપણે দাস કી આપ પેજ રાખે નાનક સદ ગુરબાન વાહે ગુરજી કા ખાલસા वाहिगुरु जी की फतह